ਦੇਖੋ ਪਰਮਾਤਮਾ ਦਾ ਮੈਂ ਸ਼ੁਕਰਾਨਾ ਦਾ ਕਰਦਾ ਕਿ ਜਿਹੜੀ ਸੇਵਾ ਸ੍ਰੀ ਕਾਖਤਖਸਾ ਬੰਨ੍ਹ ਰਹੀ ਸੀ ਅੱਜ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਸੇਤ ਸਾਰੇ ਸੀਨੀਅਰ ਲੀਡਰਸ਼ਿਪ ਨੇ ਉਹ ਸੇਵਾ ਅੱਗੇ ਕੀਤੀ ਹੈ ਹਲੇ ਸੇਵਾ ਚੱਲ ਰਹੀ ਹੈ ਪਰ ਉਹਦੇ ਨਾਲ ਮੈਂ ਇੱਕ ਬਹੁਤ ਹੀ ਜ਼ਰੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਜਿਹੜਾ ਬਹੁਤ ਵੱਡਾ ਇੱਕ ਕਾਤਲਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਖਤਮ ਕਰਨ ਵਾਸਤੇ ਜਿਹੜਾ ਦਰਬਾਰ ਸਾਹਿਬ ਦੇ ਮੁਕਤਦਾਰ ਦੇ ਉੱਤੇ ਉਸ ਦਿਨ ਕੀਤਾ ਗਿਆ ਸੀ ਉਸ ਦਿਨ ਵੀ ਅਸੀਂ ਕਿਹਾ ਸੀ ਕਿ ਇੱਕ ਬਹੁਤ ਵੱਡੀ ਡੀਪ ਰੂਟ ਕਾਂਸਪੀਰੇਸੀ ਆ ਸਾਜ਼ਿਸ਼ ਆ ਔਰੇ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਮਾਡਰਟ ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਇਹ ਸਾਰੀ ਸਾਜ਼ਿਸ਼ ਹੈ ਉਸ ਤੋਂ ਬਾਅਦ ਮਜੀਠੀਆ ਸਾਹਿਬ ਨੇ ਕਾਫੀ ਪ੍ਰੈਸ ਕਾਨਫਰੰਸਾਂ ਕਰਕੇ ਤੇ ਵੀਡੀਓ ਰਿਕਾਰਡਿੰਗ ਦਿਖਾ ਕੇ ਵੀ ਸਾਬਤ ਕੀਤਾ ਸੀ ਕਿ ਕਿਸ ਹੱਦ ਤੱਕ ਪੁਲਿਸ ਦੇ ਨਾਲ ਜਿਹੜਾ ਗੁਦਰਮ ਹੈ ਕਿਉਂ ਘੁੜਿਆ ਮੜਿਆ ਸੀ ਤੇ ਪੁਲਿਸ ਇਸ ਤਰੀਕੇ ਉਹਨੂੰ ਪ੍ਰੋਟੈਕਸ਼ਨ ਦੇ ਦੇ ਕੇ ਦਰਸ਼ਕ वीर ਸਿੰਘ ਬਾਦਲ ਦੇ ਨੇੜੇ ਲਿਆਰੀ ਸੀ ਦੋ ਦਿਨਾਂ ਤੋਂ ਲਗਾਤਾਰ ਉਹ ਘੁੰਮ ਰਹੀ ਸੀ ਔਰ ਸਾਰੀ ਜਿਹੜੀ ਹੈਗੀ ਆ ਉਹਨੇ ਉੱਤੇ ਘੁੰਮ ਕੇ ਰੈਕੀ ਕਰਕੇ ਸਾਰਾ ਕੁਝ ਪੁਲਿਸ ਦੀ ਨੌਲੇਜ ਹੋਣ ਦੇ باوجود ਸਾਰੀ ਉਹਦੀ ਬੈਕਗ੍ਰਾਉਂਡ ਪੁਲਿਸ ਦੀ ਨੌਲੇਜ ਦੇ ਵਿੱਚ ਹੋਣ ਦੇ باوجود ਫਿਰ ਵੀ ਪੁਲਿਸ ਨੇ ਐਨ ਮੌਕੇ ਤੱਕ ਉਹਨੂੰ ਜਿਹੜਾ ਪੈਸੇ ਦੇ ਕੇ ਕਹਿ ਸਕਦੇ ਹੋ ਸੇ ਪੈਸੇ ਉੱਤੇ ਤੱਕ ਪਹੁੰਚਾਇਆ ਉਸ ਤੋਂ ਬਾਅਦ ਅਗਲੀ ਗੱਲ ਉਸ ਤੋਂ ਵੀ ਜਿਹੜੀ ਹੈ ਜਦ ਤੱਕ ਵੀਰ ਹੋ ਗਈ ਕਿ ਪੁਲਿਸ ਕਮਿਸ਼ਨਰ ਸਾਹਿਬ ਨੇ ਉਹਨੂੰ ਸੈਂਪਟੀ ਐਂਗਲ ਦੇਣ ਦੀ ਗੱਲ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਭਾਵੇਂ ਉਹ ਚੱਲਿਆ ਨਹੀਂ ਸਾਰੇ মিডিਆ ਨੇ ਵੀ ਬਾਕੀ ਲੋਕਾਂ ਨੇ ਵੀ ਉਸਕਾ ਨੂੰ ਕ੍ਰਿਟੀਸਾਈਜ਼ ਕੀਤਾ ਕਿ ਇੱਕ ਓਪਨ ਸਾਰੇ মিডিਆ ਦੇ ਸਾਹਮਣੇ ਲਾਈਵ ਟੈਲੀਕਾਸਟ ਹੋ ਗਈ ਇਨਸੀਡੈਂਟ ਔਰ ਇਨਸੀਡੈਂਟ ਵੀ ਇੰਨੀ ਗੰਭੀਰ ਕੇ ਦਰਬਾਰ ਸਾਹਿਬ ਦੇ ਜਿਹੜੀ ਹੈ ਮੁਕ ਦਵਾਰ ਦੇ ਉੱਤੇ ਹੋਈ ਔਰ ਕਾਲ ਤੱਕ ਦੇ ਹੁਕਮਾਂ ਦੇ ਉੱਤੇ ਜਦੋਂ ਪ੍ਰਧਾਨ ਸਾਹਿਬ ਪਾਰੇ ਦਾਦੀ ਸੇਵਾ ਕਰ ਰਹੇ ਸੀ ਉਸ ਵੇਲੇ ਹੋਈ ਪਰ ਫਿਰ ਸ਼ਾਮ ਨੂੰ ਇਹਨੂੰ ਸਿਮਪਟੀ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਹੁਣ ਮੈਂ ਅਗਲੀ ਗੱਲ ਜਿਹੜੀ ਤੁਹਾਨੂੰ ਕਹਿਣ ਲੱਗਿਆ ਕਿ ਜਿਹੜੀ ਐਫ ਆਈ ਆਰ ਦੀ ਕਾਪੀ ਅੱਜ ਸਾਡੇ ਕੋਲੇ ਆਈ ਹੈ ਉਹਦੇ 'ਚ ਇਹ ਲੱਗਦਾ ਵੀ ਜਿਵੇਂ ਪੁਲਿਸ ਵੀ ਸੂਬੇ ਦੀ ਸਰਕਾਰ ਵੀ ਚਟਾਨ ਬਣ ਕੇ ਜਿਹੜੀ ਆ ਉਹ ਮਿਲ ਕੇ ਨਾਲ ਖੜ ਗਈ ਆ ਕਿ ਕਿਸੇ ਤਰੀਕੇ ਵੀ ਉਹਦਾ ਵਾਰ ਨਹੀਂ ਬੰਗਾ ਹੁੰਦਾ ਐਫ ਆਰ ਕਿਸੇ ਜ਼ਿੰਮੇਵਾਰ ਸੀਨੀਅਰ ਅਫਸਰ ਵੱਲੋਂ ਦੇਣ ਦੀ ਬਜਾਏ ਹਾਲੇਕ ਮੌਕੇ ਤੇ ਹਾਜ਼ਰ ਸੀਗੇ ਅਸੀਂ ਤੇ ਜਿਹੜਾ ਉੱਥੇ ਹਰਪਾਲ ਸਿੰਘ ਜਿਹੜਾ ਐਸ ਪੀ ਉਹਦਾ ਰੋਡ ਵੀ ਸਾਰਾ ਡਿਸਕ੍ਰਾਈਬ ਕੀਤਾ ਤੇ ਉਹਦੇ ਐਫ ਆਰ ਦੇ ਵਿੱਚ ਕੀ ਲਿਖਿਆ ਲਿਖਿਆ ਜਾ ਰਿਹਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਹਰਿਕਲਤਕ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜਾ ਨੂੰ ਪੂਰੀ ਕਰ ਲਈ ਕੈਂਟਾ ਘਰ ਗੇਟ ਦੇ ਬਾਹਰ ਮੌਜੂਦ ਸਨ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਨੂੰ ਜਾ ਰਹੀ ਸੰਗਤ ਵਿੱਚੋਂ ਵਾੜ ਦੇਖੋ ਸੰਗਤ ਤਾਂਤਲਾ ਨਾ ਹਮਲਾ ਹੋਇਆ ਗੁਰੂ ਰਾਮਦਾਸ ਨੇ ਹੱਥ ਰੱਖ ਕੇ ਉਹਨਾਂ ਦੀ ਜਾਨ ਬਖਸ਼ੀ ਆ ਤੇ ਲਫਜ਼ ਕੀ ਵਰਤੇ ਜਾ ਰਿਹਾ ਕਿ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੀ ਡੱਬ ਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ ਜੇਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸ਼ਤੈਦੀ ਨਾਲ ਕੰਮ ਕਰਦੇ ਆ ਝਾਤੀ ਕਾਬੂ ਪਾ ਲਿਆ ਤੇ ਗੁੱਥਮ ਗਤੀ ਵਿੱਚ ਉਸ ਦਾ ਪਟੌੜ ਵਿੱਚੋਂ ਇੱਕ ਹਵਾਈ ਫਾਇਰ ਹੋ ਗਿਆ ਹੁਣ ਮੈਂ ਮੀਡੀਆ ਨੂੰ ਵੀ ਪੁੱਛਦਾ ਤੁਸੀਂ ਤੇ ਮੌਕੇ ਦੇ ਗਵਾਹ ਹੋ ਸਾਰੇ ਸਈ ਉਹ ਉੱਥੇ ਜਾਣ ਕਿਸ ਤਰ੍ਹਾਂ ਬਤੀ ਹੈ ਇੱਕੋ ਹੀ ਗੱਲ ਐਕਸਪਲੇਨ ਕੀਤੀ ਜਾ ਸਕਦੀ ਹੈ ਕਿ ਗੁਰੂ ਰਾਮਦਾਸ ਜਿਹੜੇ ਆ ਉਹਨਾਂ ਦਾ ਹੱਥ ਸਿਰ ਤੇ ਸੀ ਨਹੀਂ ਤਾਂ ਜਿੱਦਾਂ ਵੱਡਾ ਹਮਲਾ ਸੀ ਔਰ ਸਿੱਧਾ ਉਹਨੇ ਨਜਾ ਪਿਸਤੌਲ ਤੇ ਫਾਇਰ ਕਰ ਦਿੱਤਾ ਸੀ ਉਹ ਜਸਬੀਰ ਸਿੰਘ ਦੀ ਬਹਾਦਰੀ ਹੈ ਕਿ ਉਹਨੇ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਤੇ ਹੱਥ ਉੱਪਰ ਨੂੰ ਕਰ ਦਿੱਤਾ ਤੇ ਗੋੜੀ ਜਿਹੜੀ ਹੈ ਉਹ ਗੁਰੂ ਰਾਮਦਾਸ ਜੀ ਮਹਾਰਾਜ ਦਾ ਜਿਹੜਾ ਸਥਾਨ ਹੈ ਸਭ ਤੋਂ ਪਵਨ ਉਹਦੀ ਜਿਹੜੀ ਹੈ ਦੀਵਾਰ ਦੇ ਵਿੱਚ ਲੱਗੀ ਹੈ ਅੱਜ ਵੀ ਉਹ ਨਿਸ਼ਾਨ ਉੱਤੇ ਮੌਜੂਦ ਹੈ ਤੇ ਕੀ ਕਦੀ ਸੋਚਿਆ ਸੀ ਕਿ ਇੰਨਾ ਜਿਹੜਾ ਸੰਸਨੀਖੇਜ ਅਟੈਕ ਹੈ ਜਿਹਨੇ ਦੁਨੀਆ ਹਿਲਾ ਕੇ ਰੱਖੀ ਹੋਈ ਹੈ ਉਹਦੇ ਵਿੱਚ ਪੁਲਿਸ ਜਿਹੜੀ ਐਫ ਆਰ ਆ ਉਹਦੇ ਵਿੱਚੋਂ ਦੋਸ਼ੀ ਨੂੰ ਹੁਣ ਤੋਂ ਹੀ ਬਰੀ ਕਰਨੀ ਪੈਣੀ ਗੱਲ ਹੈ ਸੰਗਤ ਲਫ਼ਜ਼ ਵਰਤਣਾ ਜਿਹੜਾ ਬੰਦਾ ਕ੍ਰਾਈਮ ਕਰਨ ਦੇ ਇਰਾਦੇ ਨਾਲ ਤੁਹਾਨੂੰ ਪੁਲਿਸ ਨੂੰ ਪਤਾ ਹੈ ਸਬੂਤ ਅਸੀਂ ਦਿੱਤੇ ਆ ਕਿ ਦੋ ਤਿੰਨ ਦਿਨ ਤੋਂ ਉੱਥੇ ਘੁੰਮ ਕੇ ਲੱਕੀ ਕਰ ਰਿਹਾ ਉਹਨੂੰ ਤੁਸੀਂ ਸੰਗਤ ਦਾ ਹਿੱਸਾ ਕਿਉਂ ਬਣਾ ਰਹੇ ਇਹ ਸੰਗਤ ਉੱਥੇ ਇਹੋ ਜੇ ਕੰਮ ਕਰਨ ਵਾਸਤੇ ਹੁੰਦੀ ਹੈ ਸਾਨੂੰ ਇਸ ਸ਼ਬਦ ਦੇ ਉੱਤੇ ਇਤਰਾਜ਼ ਸੰਗਤ ਦੇ ਵਿੱਚੋਂ ਕਈ ਇੰਨੀ ਹਜ਼ਾਰਾਂ ਲੱਖਾਂ ਗਿਣਤੀ ਦੇ ਵਿੱਚ ਸੰਗਤ ਦਰਬਾਰ ਸਭ ਹੁੰਦੀ ਆ ਕਈ ਸੰਗਤ ਨੂੰ ਗੋੜੀਆਂ ਚਲਾਉਂਦਾ ਦੇਖਿਆ ਉਸ ਬੰਦੇ ਨੂੰ ਬਚਾਉਣ ਵਾਸਤੇ ਵੀ ਗੱਲ ਕੋਈ ਇੰਨੀ ਸੀਰੀਅਸ ਨਹੀਂ ਸੀ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਗਈ ਜਿਹੜੀ ਮੈਂ ਸਮਝਦਾ ਕਿ 100% ਹੁੰਦਾ ਆ ਗਿਆ ਕਿ ਪਹਿਲਾਂ ਪੁਲਿਸ ਕਮਿਸ਼ਨਰ ਕੋਲੋਂ ਸਟੇਟਮੈਂਟ ਦਵਾਈ ਗਈ ਮੁੱਖ ਮੰਤਰੀ ਸਾਹਿਬ ਦੀ ਕਿ ਜਿਹੜੀ ਆ ਇਹਨੂੰ ਇਸ ਤਰੀਕੇ ਪਾ ਦਿਓ ਤੇ ਸਿੰਪਤੀ ਐਂਗਲ ਵਾਲੀ ਗੱਲ ਤੇ ਹੁਣ ਕੇ ਇਸ ਨੂੰ ਖਤਮ ਕਰਨ ਵਾਸਤੇ ਜਿਹੜੀ ਆ ਇਹ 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 ਬਣਾਈ ਗਈ ਤੇ ਉਥੇ ਅਚਾਨਕ ਗੁੱਥਮਗੁੱਥਾ ਦੇ ਵਿੱਚ ਐਕਸੀਡੈਂਟਲੀ ਮਤਲਬ ਇਹਦਾ ਮਤਲਬ ਇਹੀ ਨਿਕਲਿਆ ਨਾ ਮੈਂ ਸ਼ਵਦਾਲ ਵੀ ਤੁਹਾਨੂੰ ਪੜ ਦਿੱਤੀ ਤੇ ਗੁੱਥਮਗੁੱਥਾ ਹੋ ਗਈ ਸੀ ਤੇ ਐਕਸੀਡੈਂਟਲੀ ਇਕੱਲੀ ਚੱਲ ਗਈ ਇਹ ਇਹ ਜਿਹੜੀ ਸਾਜ਼ਿਸ਼ ਹੈ ਇਸੇ ਕਰਕੇ ਅਸੀਂ ਕਹਿ ਸੀ ਕਿ ਹਾਈ ਲੈਵਲ ਜੁਡੀਸ਼ੀਅਲ ਜਾਂਚ ਜਿਹੜੀ ਆ ਇਹਦੀ ਹੋਣੀ ਚਾਹੀਦੀ ਆ ਤਾਂ ਜਾ ਕੇ ਜਿਹੜੇ ਤੱਤ ਸਾਹਮਣੇ ਆਉਣਗੇ ਬਈ ਤਾਂ ਪਹਿਲਾ ਮਰਵਾਉਣ ਵਾਲੇ ਪਾਸੇ ਕੋਈ ਕਸਰ ਨਹੀਂ ਛੱਡੀ ਇਹ ਹੁਣ ਦੋਸ਼ੀ ਨੂੰ ਮੁਜਰਮ ਨੂੰ ਬਚਾਉਣ ਵਾਲੇ ਪਾਸੇ ਜਿਹੜੀ ਆ ਉਹ ਸਰਕਾਰ ਤਰੀ ਹੋਈ ਆ ਇਸ ਕਰਕੇ ਦੀ ਮੈਂ ਇਸ ਐਫਆਰ ਜਿਹੜੀ ਇਹਨਾਂ ਲਿਖੀ ਆ ਦੀ ਅਸੀਂ ਲਿਖੀ ਦੀ ਵੀ ਕਰਦੇ ਆ ਅਸੀਂ ਲੀਗਲ ਰਾਏ ਹਰ ਤਰ੍ਹਾਂ ਦੀ ਲੈ ਰਹੇ ਆ ਜੀ ਕਿਉਂਕਿ ਸਾਰੀ ਪਾਰਟੀ ਸੇਵਾ ਦੇ ਵਿੱਚ ਐ 23 ਸ਼ਾਮ ਤੱਕ ਸੇਵਾ ਖਤਮ ਹੋਣੀ ਆ ਤੇ ਇਹਨਾਂ ਨੂੰ ਅਰਦਾਸ ਹੋਏਗੀ ਉਸ ਤੋਂ ਬਾਅਦ ਅਸੀਂ ਅਗਲਾ ਸਟੈਪ ਕੀ ਲੈਣਾ ਪਰ ਅਸੀਂ ਸਰਕਾਰ ਦੇ ਪਰਦੇ ਜਿਹੜੇ ਆ ਇਹ ਸਾਰੇ ਗੱਲ ਦੇ ਖੋਲ ਕੇ ਆਟਾ ਇਹ ਸਾਜਿਸ਼ ਬਹੁਤ ਵੱਡੀ ਹੈ ਤੇ ਪਿੱਛੇ ਅਰੇ ਬਹੁਤ ਕੁਝ ਨਿਕਲਣਾ ਪਰ ਇਹ ਐਫਆਰ ਤੋਂ ਨੀਅਤ ਸਾਫ ਹੋ ਗਈ ਕਿ ਸਰਕਾਰ ਨਹੀਂ ਚਾਹੁੰਦੀ ਕਿ ਗੱਲ ਕਿਸੇ ਪਾਸੇ ਲੱਗੇ ਵੀ ਇਹਨੂੰ ਇੰਨਾ ਕਮਜ਼ੋਰ ਕਰ ਦਿਓ ਕਿ ਇਸ ਨੂੰ ਵੀ ਤਾਂ ਜੋ ਅਦਾਲਤਾਂ ਦੇ ਵਿੱਚ ਫਿਰ ਮੁਜਰਮ ਜਿਹੜਾ ਉਹਦਾ ਫਾਇਦਾ ਉਠਾ ਸਕੇ ਇਸ ਕਰਕੇ ਇਹ ਜਿਹੜੀ ਹੈ ਇਹ ਜਿਹੜਾ ਸਰਕਾਰ ਦਾ ਵੀ ਚਿਹਰਾ ਤੁਹਾਡੇ ਸਾਹਮਣੇ ਆ ਜਾਂਦਾ ਤੇ ਬਾਕੀ ਚਿਹਰੇ ਤਾਂ ਹੁਣ ਹੌਲੀ-ਹੌਲੀ ਇੱਕ-ਇੱਕ ਕਰਕੇ ਅਸੀਂ ਲੰਗੇ ਕਰਾਂਗੇ ਸੋ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਉਹ ਕੇਸ ਹੈ ਜਿਹਦੇ ਵਿੱਚ ਇੱਕ ਸਟੇਟ ਦਾ ਫਾਰਮਰ ਡਿਪਟੀ ਚੀਫ ਮਿੰਿਸਟਰ ਸ਼੍ਰੋਮਣੀ ਕਾਲੀਦਾਸ ਦਾ ਪ੍ਰਧਾਨ ਸਾਬਕਾ ਕੇਂਦਰੀ ਮੰਤਰੀ ਤੇ ਜਿਹਦੇ ਤੇ ਸਾਰੇ মিডিਆ ਦੀ ਹਾਜ਼ਰੀ ਚ ਟੈਕ ਹੋਇਆ ਤੇ ਦੂਜੇ ਕਿਸੇ ਦਾ ਕੀ ਹਾਲ ਹੋ ਦੋ ਇਹਦਾ ਤੁਸੀਂ ਆਪਣੀਆਂ ਵੀਡੀਓ ਦੇਖ ਲਓ ਤੇ ਅਚਾਨਕ ਗੋਲੀ ਚੱਲੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਐਕਸ਼ਨ ਰੀਪਲੇ ਕਰਕੇ ਦਿਖਾਓ ਕਿ ਜਿਹੜੀ ਗੱਲ ਐਫਆਰ ਦੇ ਵਿੱਚ ਲਿਖੀ ਹੈ ਕਿ ਇਸਲੀ ਕੇ ਕੰਮ ਹੋਇਆ ਇਸ ਕਰਕੇ ਬਹੁਤ ਘਟਿਆ ਹਰਕਤ ਹੈ ਤੁਸੀਂ ਇਹ ਦੇਖੋ ਕਿ ਜੇ ਹਾਲੇ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਦਰਬਾਰ ਸਾਹਿਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਪੈਦਾ ਹੋਣ ਦੇ ਬਾਵਜੂਦ ਵੀ ਸਰਕਾਰ ਨਹੀਂ ਜਾਗਦੀ ਤੇ ਮੈਂ ਸਮਝਦਾ ਵੀ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਸੋ ਤੁਹਾਡੇ ਲਈ ਇਹ ਮੈਂ ਲੋਕਾਂ ਤੱਕ ਪਹੁੰਚਾਉਣੀ ਚਾਹਣਾ ਅਗਲਾ ਅਸੀਂ ਲੀਗਲ ਰਾਏ ਲੈ ਰਹੇ ਹਾਂ ਕੋਈ ਮੇਰੇ ਸਵਾਲ ਤਾਂ ਕਿ ਕੋਰਟ ਪ੍ਰੋਸੀਡਿੰਗਸ ਵਿੱਚ ਆਪ ਇਸ ਬਾਤ ਦਾ ਜ਼ਿਕਰ ਕਰੀਏ ਇਹ ਚੀਜ਼ ਜਿਹੜੇ ਆ ਬੈਸਟ ਸਾਡੇ ਹਮਾਇਤ ਜਿਹੜੇ ਆ ਉਹਨਾਂ ਨੂੰ ਕੰਸਲਟ ਕਰਦੇ ਆ ਸਾਡੇ ਕੋਲ ਡਾਕੂਮੈਂਟੇਸ਼ਨ ਅਸੀਂ ਬਹੁਤ ਹੋ ਗਈ ਕਾਫੀ ਕੁਝ ਅਸੀਂ ਮੀਡੀਆ ਨਾਲ ਵੀ ਸਾਂਝਾ ਕੀਤਾ ਉਸ ਤੋਂ ਹੋਰ ਵੀ ਕਾਫੀ ਕੁਝ ਹੈ ਇਸ ਕਰਕੇ ਸਾਰਾ ਕੁਝ ਅਸੀਂ ਅੱਗੋਂ ਕੀ ਕਰਨਾ ਉਹ ਅਸੀਂ ਬਾਅਦ ਚ ਹਲੇ 13 ਤਰੀਕ ਤੋਂ ਬਾਅਦ ਜਿਹੜਾ ਉਹਦਾ ਕਰਾਚਾ ਕਰਾਂਗੇ ਪਰ ਇਹ ਐਪੀਆਰ ਕਿਉਂਕਿ ਕਾਫੀ ਸਾਨੂੰ ਮਿਲੀ ਹੈ ਇਹ ਤੁਹਾਡੇ ਸਾਹਮਣੇ ਕਰਨੀ ਜ਼ਰੂਰੀ ਸੀ ਇਹ ਮੈਂ ਤੁਹਾਨੂੰ ਦੱਸ ਕੇ ਆਹ